ਪ੍ਰੋਪਰ ਵਿੱਚ ਮਾਮਿਆਂ ਨੇ ਕੁਟੀ ਵਿਆਹੀ ਪਾਂਜੀ ਸੋਹਰੇ ਪਰਿਵਾਰ ਤੇ ਵੀ ਲਾਇਕ ਗੰਭੀਰ ਇਲਜ਼ਾਮ ਪ੍ਰੋਸਪਰ ਵਿੱਚ ਇੱਕ ਵਿਅਤਾ ਤੇ ਉਸਦੇ ਸੋਹਰੇ ਪਰਿਵਾਰ ਵਿੱਚ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਵਿਅਤਾ ਲੜਕੀ ਨੇ ਦੱਸਿਆ ਕਿ ਉਹ ਸਿਰਸੇ ਦੀ ਰਹਿਣ ਵਾਲੀ ਹੈ ਤੇ ਉਸ ਦਾ ਵਿਆਹ ਫਿਰੋਜ਼ਪੁਰ ਦੇ ਪਿੰਡ ਹਬੀਬਵਾਲਾ ਚ ਹੋਇਆ ਹੈ ਉਸਦੇ ਮਾਮੇ ਉਸ ਨੂੰ ਸਹੁਰਾ ਪਰਿਵਾਰ ਛੱਡਣ ਲਈ ਕਹਿ ਰਹੇ ਨੇ ਜੇਕਰ ਉਸ ਨੇ ਉਹਨਾਂ ਦੀ ਗੱਲ ਨਾ ਮੰਨੀ ਤਾਂ ਉਹ ਉਹਨਾਂ ਨੇ ਸਹੁਰੇ ਘਰ ਵਿੱਚ ਆ ਕੇ ਸਹੁਰੇ ਪਰਿਵਾਰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਘਰੇਲੂ ਸਮਾਨ ਦੀ ਵੀ ਪੰਤੋੜ ਕੀਤੀ ਲੜਕੀ ਦੇ ਸਹੁਰੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਹਮਲਾਵਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕੀ ਨਾਮ ਤੋਂ ਕਿਰਨ ਕਿੰਨੇ ਦਿਨ ਹੋ ਗਏ ਵਿਆਹ ਨੂੰ ਇੱਕ ਮਹੀਨਾ 40 ਦਿਨ ਹੋ ਗਏ ਜੀ ਤੇ ਕਿੱਥੇ ਤੁਹਾਡੇ ਪੇਕੇ ਨੇ ਸਰਸੇ ਵਿਆਹ ਕਿੱਥੇ ਹੋਇਆ ਤੁਹਾਨੂੰ ਵਿਆਹ ਸਾਡਾ ਸਰਸੇ ਹੋਇਆ ਤੇ ਸੋਹਰੇ ਮੇਰੇ ਵੀ ਬਵਾਲ ਦੇ ਨੇ ਤੇ ਕੀ ਹੋਇਆ ਜਿਹੜੀ ਉਹ ਅੱਜ ਗੁੰਡਾ ਕਰਦੀ ਕੀਤੀ ਅੱਜ ਗੁੰਡਾ ਕਰਦੇ ਉਹਨਾਂ ਨੇ ਕੀਤਾ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾਦੇ ਨੇ ਕਿ ਵਿਆਹ ਆਵੇ ਇੰਗੇ ਖੁਸਰਾ ਹੈ ਤੂੰ ਇਹਨਾਂ ਦੇ ਘਰੋਂ ਪੈਸੇ ਪੁੱਛ ਲੈ ਤੇ ਨੂੰ ਅਗਾ ਕਿਸੇ ਹੋਰ ਵਿਆਹ ਦਾਂਗੇ ਕੀ ਇਹਨਾਂ ਤਾਂ ਦਾ ਹੁੰਦਾ ਨਹੀਂ ਕੋਈ ਬਣਾਇਆ ਸੋਝਾ ਵਿਆਹ ਕਰਾਉਣ ਦਾ ਜਾਸ ਤਰ੍ਹਾਂ ਕਰਕੇ ਐਵੇਂ ਨਹੀਂ ਕਰ ਰੱਖਾ ਪਰ ਇਹਨਾਂ ਵੈਸੇ ਇੱਕ ਕੁੱਟਮਾਰ ਬੜੀ ਕੀਤੀ ਹੈ ਅੱਜ ਦੋਈਆਂ ਪੰਘਨ ਨਾਲ ਤੇ ਮੈਂ ਇਹਨਾਂ ਨੂੰ ਕਹਿੰਦੇ ਆ ਆਪ ਹੀ ਮੁੰਡੇ ਨੂੰ ਵੇਖ ਗਿਆ ਆਪ ਹੀ ਪਸੰਦ ਕਰ ਗਿਆ ਹੁਣ ਕਹਿੰਦੇ ਨੇ ਆਪਾਂ ਤੈਨੂੰ ਕੱਲਣਾ ਨਹੀਂ ਇਹ ਮੁੰਡਾ ਖੁਸ਼ ਰਾਇਓ ਫਲਾਣਾ ਹੈ ਮੈਂ ਕਿਹਾ ਮਾਮੂ ਮੇਰੀ ਰੀਤੀ ਰਵਾਜਾਂ ਨਾਲ ਵਿਆਹ ਕਿ ਆਈਆਂ ਪੂਰੇ ਰੀਤੀ ਰਵਾਜਾਂ ਨਾਲ ਮੈਂ ਕਿਹਾ ਮੈਂ ਤੁਹਾਡੇ ਘਰੇ ਵਾਪਸ ਨਹੀਂ ਜਾਣਾ ਕੁੱਤਿਆਂ ਪੈਣ ਦੇ ਰਿਸ਼ਤੇ ਮੰਗਦੇ ਨੇ ਬੜੀ ਕੁੱਤੇ ਕਹਾਣੀ ਕਰਤੀ ਇਹਨਾਂ ਨੇ ਅੱਜ ਕਿਵੇਂ ਆਏ ਨੇ ਬੱਤ ਅੱਜ ਆਏ ਨੇ ਮਾਰਨਾ ਚ ਮਾਰਨਾ ਚਾਹੁੰਦੇ ਨੇ ਮੈਨੂੰ ਕੀ ਕਹਤੇ ਇੱਕ ਜਾਨ ਸਾਡੇ ਨਾਲ ਵਾਪਸ ਚਲ ਜਾ ਸਾਡੇ ਮਗਰ ਬਿਆਨ ਦੇ ਆਪਾਂ ਮੁੰਡੇ ਨੂੰ ਸਜਾ ਦਿਵਾਂਗੇ ਮੇਰਾ ਘਰ ਵੀ ਬਣਾਣਾ ਮੈਂ ਕਿਹਾ ਸਜਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੇ ਮੇਰਾ ਘਰ ਬਣਾਣਾ ਜੇ ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ ਮੁੰਡੇ ਨਾਲ ਮਿੱਠੀ ਹੋ ਉਹਦੇ ਕੋਲ ਸੋਨਾ ਲੈ ਕੇ ਆ ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ ਮੇਰੇ ਭਰਾ ਕਹਿੰਦੇ ਨੇ ਤੇ ਅੱਜ ਕਿੰਨੇ ਕ ਜਣੇ ਆਏ ਸੀ ਜੀ ਅੱਜ ਕਹਿੰਨੇ 10 12 ਜਣੇ ਆਏ ਨੇ ਮੁੰਡੇ ਵੀ ਆਏ ਇੱਥੇ ਆਏ ਇੱਥੇ ਆ ਰਹੇ ਮੁੰਡੇ ਵੀ ਆਏ ਨੇ ਹੋਰ ਰਿਸ਼ਤੇਦਾਰ ਵੀ ਆਏ ਨੇ ਕੀ ਇਹ ਜਿਹੜਾ ਕਿੰਦਾ ਤੇ ਹਮਲਾ ਕਿੰਦਾ ਕੀਤਾ ਮੇਰੇ ਘਰ ਵਾਲੇ ਤੇ ਤੇ ਮੇਰੇ ਸਾਰੇ ਮੇਰੇ ਬਾਕੀ ਮੰਮੀ ਡਾਡੀ ਤੇ ਸਾਰੇ ਪਰਿਵਾਰ ਮੈਂ ਸਾਰੇ ਪਰਿਵਾਰ ਮਤਲ ਸਾਰਾ ਹੀ ਸੀ ਜਿਹਨੇ ਤੇ ਹਮਲਾ ਕੀਤਾ ਕੀ ਚੀਜ਼ ਜਮਾਰੀ ਇਹਨਾਂ ਦੇ ਉਹਨਾਂ ਕੋਲ ਰਫਲਾ ਵੀ ਗਿਆ ਸੀ ਹੂੰ ਹੂੰ ਕੋਈ ਕਿਰਪਾਣਾ ਕਰਪੁਣਾ ਕਾਪੇ ਵੀ ਲੈ ਰੱਖੇ ਸੀ ਚੀਜ਼ਾ ਵਾਧੂ ਲੈ ਕੇ ਸਾਨੂੰ ਮਿਠਿਆ ਗੱਲਾਂ ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਏ ਇੱਕ ਨਾ ਸਾਡੇ ਪਿੰਡ ਦੀ ਧੀ ਪੈਨੇ ਹੁੰਦਾ ਕੋਈ ਜਵਾਈ ਪਾਈ ਤੇ ਰਹਿੰਦਾ ਏ ਉਹ ਆਇਆ ਏ ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ ਅਸੀਂ ਮਿੱਟੇ ਹੋ ਗਏ ਮੈਂ ਚਾਹ ਪਾਣੀ ਦਿੱਤਾ ਮੈਂ ਚਲ ਕਿਤੇ ਮੇਰੇ ਪੇਕੇ ਵਾਲੂ ਕੋਈ ਆਇਆ ਹੋਵੇ ਕੋਈ ਮਾਤੀ ਦੇਵੇਗਾ ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ ਉਤੋਂ ਨਾਲ ਉਹਨਾਂ ਦੇ ਮੇਰੇ ਮਾਮਿਆਂ ਨਾਲ ਗੱਲ ਕਰਾਤੀ ਆਦੀ ਪੈਣ ਨਾਲ ਵੀ ਗੱਲ ਕਰਾਤੀ ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ ਉਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਆਲੇ ਮੈਂ ਨਾ ਕਿ ਮੈਂ ਚਲ ਮਾਮਾ ਅੱਜੇ ਵੀ ਮੈਂ ਸੋਚ ਲਾਵਾਂਗੀ ਜੀ ਕਿਵੇਂ ਹੈ ਨਹੀਂ ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ ਉਤੋਂ ਮੁੰਡੇ ਲੈ ਕੇ ਆ ਗਏ ਉਹ ਜਨਾਨੀ ਵੀ ਨਾਲ ਆ ਗਈ ਬੜੇ ਜਣੇ ਆਏ ਅੰਕਲ ਇੱਥੇ ਤੇ ਕੀ ਘਰ ਦੇ ਪੰਨ ਤੋੜ ਵੀ ਕੀਤੀ ਹਾਂਜੀ ਸਾਰਾ ਖਲਾਰ ਗਿਆ ਕੀ ਮਾਰਿਆ ਸਾਰਾ ਕੀਤੇ ਨੇ ਕੁਝ ਉਹ ਪੈਸਾ ਵੀ ਲੈ ਗਏ ਸੋਨਾ ਚਾਂਦੀ ਵੀ ਖੋ ਕੇ ਲੈ ਗਏ ਤੁਹਾਡੇ ਕੋਲ ਜਿਹੜਾ ਹਾਂਜੀ ਹੁਣ ਕੀ ਮੰਗ ਕੇ ਕਾਰਵਾਈ ਹੋਣੀ ਚਾਹੀਦੀ ਹਾਂਜੀ ਇਹ ਧੜੇ ਗੁੰਡਾ ਕਰਦੀ ਹੋਈ ਹਾਂਜੀ ਮੈਨੂੰ ਸਾਹ ਮਿਲਣਾ ਚਾਹੀਦਾ ਮੈਨੂੰ ਦਿਨ ਦੇ ਵਾਲੇ ਵਾਲੀ ਗੁੰਡਾ ਜਗੀਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਆਸੀਂ ਅਬੀਬ ਵਾਲੇ ਦੇ ਤੇ ਜਿਹੜੀ ਨੋ ਕਿੱਥੇ ਵੇਈ ਨੋ ਆਂਦੇ ਆਪਣੇ ਚੱਕੇ ਦੀ ਕਿਹੜੇ ਸਰਸੇ ਦੇ ਹਾਂਜੀ ਅਸੀਂ ਵਿਆਹ ਕੀਤਾ ਬੜੇ ਸ਼ੌਕ ਨਾਲ ਹੂੰ ਹੂੰ ਵਾਕਾ ਹੱਦੇ ਨਾਲ ਵਾਕਾ ਕਰਨ ਲੱਗ ਪਏ ਸਾਨੂੰ ਇਹਨਾਂ ਦਾ ਪਤਾ ਨਹੀਂ ਬੇ ਕਿਹੋ ਜਿਹੇ ਬੰਦੇ ਨੇ ਕਿਹੋ ਜੇ ਨਹੀਂ ਕੁੜੀ ਰਹਿਣਾ ਚਾਹਦੀ ਉਹ ਆਂਦੇ ਨੇ ਬੈਸੀ ਅਕਰ ਵਿਆਹ ਤੇ ਇੰਦਰਾ ਧੱਕਾ ਕਰੀਏ ਹੂੰ ਹੂੰ ਜੋ ਮਾਲ ਮੋਲ ਅਸੀਂ ਵਾਪਸ ਲੈ ਜਾਈਏ ਜੋ ਟੂਕ ਛੱਲਾ ਸਾਰਾ ਕੁਝ ਲਿਆਇ ਜਾਈਏ ਹੂੰ ਵੀ ਉਹ ਕੁੜੀ ਇਹ ਗੱਲ ਚਾਹਦੀ ਨਹੀਂ ਸੀ ਇੰਦਰ ਧੱਕਾ ਕੀਤਾ ਨਾ ਅਜਿਹਾ ਵਾਹ ਕਰਤੇ ਕੀ ਸਵੇਰੇ ਆਏ ਨੇ ਸਵੇਰੇ ਆਏ ਨੇ ਸਾਡਾ ਧੱਕਾ ਕੀਤਾ ਨਹੀਂ ਸਾਨੂੰ ਨਹੀਂ ਪਤਾ ਹੈ ਬੇ ਕੀ ਬੰਦਾ ਕੀ ਗੱਲਬਾਤ ਦੇ ਤਰ੍ਹਾਂ ਪਹਿਲਾਂ ਗੱਲਬਾਤ ਹੋਰੀ ਸੀ ਕੋਈ ਬੰਦਾ ਕੱਲਿਆ ਸੀ ਉਹ ਵਿੱਚ ਭੇਤੀ ਉਹ ਆਂਦਾ ਵੀ ਤੁਸੀਂ ਕੀ ਗੱਲ ਰੋਲਾ ਕੀ ਉਹ ਗੱਲਾਂ ਨਾ ਸਾਨੂੰ ਵਾਲਾ ਹੀ ਰੱਖਣੇ ਉਹਦੇ ਵਿੱਚ ਸਾਨੂੰ ਅਸੀਂ ਆਖਾ ਵੀ ਰੋਲਾ ਸਾਡਾ ਕੋਈ ਨਹੀਂ ਹੈਗਾ ਉਹ ਧੱਕਾ ਕਰਦੇ ਨੇ ਧੱਕੇ ਨਾਲੇ ਨਹੀਂ ਜਾਂਦੀ ਉਹਨਾਂ ਦੀ ਮੈਨੂੰ ਘਰ ਵਧ ਗਿਆ ਮੈਂ ਕਿਉਂ ਜਾਵਾਂ ਮੇਰੇ ਨਾ ਕਾ ਅੰਦਰ ਵਰਤ ਨੂੰ ਕਿਹਨ ਭਾ ਦੇਣਾ ਤੂੰ ਸੋਨਾ ਲਾਇਆ ਹਾਂ ਆ ਕਰ ਫਲਾਣ ਤੇਰਾ ਸੋਨਾ ਲਾ ਲੈ ਸਾਰਾ ਕੁਝ ਉਹ ਡੋਟ ਤੇ ਲਾਇਆਗਾ ਗੜੂ ਵੀ ਲਾਇਆਗਾ ਸਾਰਾ ਕੁਝ ਚਿੱਕੀ ਤਰੋਹੀ ਫਿਰ ਨਹਰ ਮਾਰ ਕੋਟ ਤੇ ਪੈਸਾ ਭਾ ਵੀ ਲਾਇਆਗਾ ਸਾਡੇ ਬੜਾ ਤੱਕਾ ਕੀਤਾ ਅੱਜ ਤਕਰੀਬ ਬੰਦੇ ਅਸੀਂ ਤਾਂ ਚਾਹਵਾ ਨਾ ਸਾਡੇ ਚਾਹ ਨਹੀਂ ਪੂਰੇ ਤੇ ਸਾਡੇ ਸਿਰ ਸੁਰਪਾੜ ਗਾ ਸਾਰਾ ਕੁਛ ਕਰ ਗਾ ਕਿਨੇ ਕੇ ਕੁੱਟਮਾਰ ਕੀਤੀ ਕੁੱਟਮਾਰ ਬੜੀ ਕੀਤੀ ਨੇ ਉਹਨਾਂ ਦੇ ਹੱਥੇ ਕਾਪੇ ਪਤਾ ਨਹੀਂ ਅਸਲਾ ਵੀਗਾ ਹੋਵੇ ਨਾ ਹਿਆਰ ਲੈ ਕੇ ਹਿਆਰ ਲੈ ਤੇ ਆਏ ਨੇ ਬਾਹਰੋਂ ਆਏ ਨੇ ਬਾਹਰੋਂ ਆਏ ਨੇ ਘਾਟ ਘਾਟ 25 23 ਬੰਦੇ ਸੀ ਹੂੰ ਹੂੰ ਅਸੀਂ ਦੋ ਪੁੱਤਿਆਂ ਨੂੰ ਪਿਆਉ ਪੁੱਤਰ ਰਹਿ ਗਏ ਸੀ ਤੇ ਇੱਕ ਮੇਰੀ ਨੂੰਹ ਸੀ ਇਹ ਤਾਂ ਮੇਰੀ ਲੜਕੀ ਹੈ ਕਿ ਮੇਰਾ ਘਰ ਦੇ ਉਂ ਲਾਤ ਤੋੜ ਗਏ ਭੰਨ ਤੋੜ ਵੀ ਕੀਤੀ ਭੰਨ ਤੋੜ ਕਰ ਕਰ ਸਾਰਾ ਹਰ ਨੁਕਸਾਨ ਵੀ ਕਰ ਗਨ ਸੀਸਾ ਸੂਸਾ ਸਭ ਤੋੜ ਗਨ ਆਵੇ ਮੇਰੇ ਕਮਰੇ ਦਾ ਹਾਲ ਕੀ ਹੋ ਆ ਪੇ ਤੁਹਾਡੇ ਨੇ ਕੀ ਮਾਰਿਆ ਇਹਨਾਂ ਨੂੰ ਸਾਲੇ ਕੋਈ ਪਤਾ ਨਹੀਂ ਕੀ ਕਾਪਾ ਮਾਰਿਆ ਨੇ ਕੀ ਚੀਜ਼ ਮਾਰੀ ਨੇ ਹੰਤ ਸਮਝ ਨਹੀਂ ਆਈ ਹਾਂ ਨੇ ਤਾਂ ਬੜਾ ਨਾ ਧੱਕਾ ਕੀਤਾ ਬਹੁਤ ਹੀ ਕੀਤਾ ਇਹੋ ਜਿਹੇ ਬੰਦੇ ਤੁਹਾਨੂੰ ਕਾਰਵਾਈ ਦੀ ਮੰਗਤ ਹੋਣੀ ਚਾਹੀਦੀ ਇਹ ਸਰਕਾਰ ਨੇ ਕੋਈ ਇਹਨਾਂ ਦਾ ਕਾਰਵਾਈ ਕਰਨੀ ਚਾਹੀਦੀ ਹਾੜੇ ਮਤ ਕਰੇ ਸਰਕਾਰਾਂ ਆਂ ਨਹੀਂ ਮੇਨੀ ਤੇ ਅੜੇ ਹੋ ਕੇ ਗੁੰਡਾ ਗਾਉਣੋਂ ਇਹ ਆਜ ਫੇਰ ਮੌਕੇ ਤੋਂ ਖੜੇ ਨੇ ਆਸੇ ਪਾਸੇ ਖੜੇ ਨੇ ਦੁਹਾੜੇ ਵੀ ਘੇਰਾ ਸਾਨੂੰ ਪਾਈ ਖੜੇ ਨੇ ਹੂੰ ਹੂੰ ਇਹ ਬਾਹਰ ਨਿਕਲ ਨਹੀਂ ਦੇਣਾ ਪਿਆ ਦੁਬਾਰਾ ਪਹਿਣਾ ਪੁਲਿਸ ਨੂੰ ਫੋਨ ਕੀਤਾ ਅਜੇ ਤੱਕ ਆਈ ਨਹੀਂ ਪੁਲਿਸ ਨੂੰ ਫੋਨ ਕੀਤਾ ਅਜੇ ਤੱਕ ਕੋਈ ਨਹੀਂ ਆਜੇ ਤੱਕ ਨਹੀਂ ਪਹੁੰਚਿਆ ਕੋਈ ਪੁਲਿਸ ਕੀ ਪਤਾ ਰੜੀ ਹੈ ਕਿ ਕੀ ਪੈਸੇ ਵਾਲੇ ਬੰਦੇ ਨਹੀਂ ਗਰੀਬ ਬੰਦੇ ਉਧਰ ਹਸਪਤਾਲ ਵਿੱਚ ਦਾਖਲ ਹੋਈ ਦੂਜੀ ਧਿਰ ਲੜਕੀ ਦੇ ਮਾਮਿਆਂ ਨੇ ਦੱਸਿਆ ਕਿ ਉਹਨਾਂ ਉੱਪਰ ਜੋ ਵੀ આરોਪ ਲਗਾਏ ਜਾ ਰਹੇ ਨੇ ਉਹ ਝੂਠੇ ਹਨ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਭਾਂਜੀ ਹਬੀਬ ਵਾਲਾ ਜਿ ਵਿਆਹੀ ਹੋਈ ਹੈ ਜਿਸ ਨੇ ਖੁਦ ਉਹਨਾਂ ਨੂੰ ਮਿਲਣ ਲਈ ਬੁਲਾਇਆ ਸੀ ਅਤੇ ਜਦੋਂ ਉਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਸਹੁਰੇ ਪਰਿਵਾਰ ਨੇ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਕੁੜੀ ਦੇ ਮਾਮਿਆਂ ਨੇ ਮੰਗ ਕੀਤੀ ਹੈ ਕਿ ਉਹਨਾਂ ਤੇ ਝੂਠੇ ਇਲਜ਼ਾਮ ਲੱਗੇ ਨੇ ਤੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਸੱਚ ਸਾਹਮਣੇ ਲਿਆਉਣਾ ਚਾਹੀਦਾ ਹੈ ਸਾਨੂੰ ਜਿਹੜਾ ਕੱਲ ਹੋਇਆ ਆਪਣੇ ਕਟਮਰ ਹੋਈ ਹੈ ਘਰੀ ਅੱਜ ਕੀ ਮਾਮਲਾ ਹੈ ਭਾਜੀ ਇਹ ਮਾਮਲਾ ਹੈਗਾ ਸੀ ਆਪਣਾ ਮਤਲਬ ਕੁੜੀਆ ਆਪਾਂ ਵਿਆਹੀ ਸੀ ਇੱਥੇ ਭਾਣਜੀ ਲੱਗਦੀ ਸਾਡੀ ਤੇ ਆਪਾਂ ਡੇਢ ਘੰਟਾ ਹੋ ਗਿਆ ਵਿਆਹੀ ਨੂੰ ਤੇ ਪਹਿਲਾਂ ਤਾਂ ਅਸੀਂ ਇੱਕ ਰਿਹਾ ਸਾਨੂੰ ਮਿਲਣੇ ਦਿੱਤਾ ਉਹ ਕੁੜੀਆ ਨੂੰ ਪਿਆ ਕੇ ਲੈ ਗਏ ਮੁੰਡਾ ਆਪੀ ਕਿੱਥੇ ਵੇਖੀ ਅਸੀਂ ਇੱਥੇ ਆ ਬੀਬੋ ਵਾਲੇ ਵਿਆਹੀ ਹੈ ਕਿੱਥੇ ਕਿੱ데 ਪੰਜਾਬ ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਕਤਿਆਰ ਸਿੰਘ ਜੀ ਹਾਂਜੀ ਤੇ ਇਹ ਪਹਿਲੇ ਪਤਾ ਨਹੀਂ ਵਿਆਇਆ ਸੀ ਕਿ ਨਹੀਂ ਠੀਕ ਹੈ ਸਾਨੂੰ ਇਹਨੇ ਦੱਸਿਆ ਨਹੀਂ ਵਿਚੋਲੇ ਨੇ ਵਿਚੋਲੇ ਨੇ ਕੋਈ ਪੈਸੇ ਪੁਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ ਤੇ ਬਾਅਦ ਵਿੱਚ ਕਦੇ ਗੁਡੀਆਂ ਨੂੰ ਲੱਗਾ ਪਤਾ ਤੇ ਗੁਡੀਆਂ ਨੂੰ ਪਜਾਲ ਜਾਂਦਾ ਕਦੇ ਕਿੱਧਰ ਲਾਇਆਦਾ ਕਦੇ ਕਿੱਧਰ ਅਸੀਂ ਮਿਲਣ ਆਨੇ ਫਿਰ ਸਾਨੂੰ ਉਸ ਤੋਂ ਬਾਅਦ ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ ਕਹਿੰਦੇ ਮੰਮੂ ਐਸ ਤਰ੍ਹਾਂ ਤੁਸੀਂ ਆ ਜਾਓ ਕੋਈ ਗੱਲ ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ ਅਸੀਂ ਹੁਣ ਨਹੀਂ ਆ ਰਹੇ ਕਹਿੰਦੇ ਨਹੀਂ ਮੈਂ ਆ ਜਾਓ ਤੁਸੀਂ ਮੈਂ ਤੁਹਾਡੇ ਮਗਰ ਬੋਲਾਂਗੀ ਠੀਕ ਹੈ ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ ਤੇ ਪਰੌਣਾ ਆਇਆ ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ ਇਹਨਾਂ ਦੇ ਘਰੇ ਬੜੇ ਨੇ ਸਾਨੂੰ ਧੋਕੇ ਨਾਲ ਪਤਾ ਨਹੀਂ ਇਹਨਾਂ ਗੁੜੀਆਂ ਨੇ ਧੋਕੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈਏ ਕੋਈ ਦਬਕਾ ਕੇ ਤੇ ਸਾਨੂੰ ਘਰੇ ਬੁਲਾ ਕੇ ਤੋਂ ਨਾ ਹਮਲਾ ਕਰ ਤਾ ਕੁੱਟਮਾਰ ਕਰਦੀ ਜੀ ਉਹ ਖੋ ਵੀ ਕੀਤੀ। ਦੇਖੋ ਦੇਖੋ ਮੋਬਾਈਲ ਇੱਕ ਤਾਂ ਖੋਇਆ ਨੇ ਤੇ ਇੱਕ ਫਰਸ ਖੋ ਲਿਆ ਨੇ। ਪਰਸ ਤੇ ਵੇ ਡਾਕੂਮੈਂਟ ਸਾਰੇ ਉਹ ਕੱਢ ਲੈਣੇ ਚੀ। ਹੋਰ ਵੀ ਕਿਸੇ ਨਾਲ ਗੁੱਟਮਾਰ ਕੀਤੀ ਤਾਂ ਜਾਣਦੇ ਹੋ। ਹੋਰ ਇੱਕ ਭਣਜੇ ਨਾਲ ਹੋਈ ਹੈ ਗੁੱਟਮਾਰ ਭਣਜੇ ਵੀ ਨਾਲ ਆਇਆ ਸੀ। ਇੱਕ ਉਹਦੇ ਨਾਲ ਹੋਈ ਹੈ। ਬਾਕੀ ਉਹਦੇ ਸਰਟੀਫਿਕੇਟ ਨਹੀਂ ਵਜੀ। ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ ਉਹ ਕੀ ਮਾਰਦੀ। ਉਹ ਦੇਖੋ ਜੀ ਉਹ ਕੁਛ ਨਹੀਂ ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ ਦਬਾਅ ਤੇ। ਵਾਈ ਖੜੇ ਨੂੰ ਉਹ ਕੁੜੀ ਨੂੰ। ਉਹਨੂੰ ਦੁਬਾਰਾ ਰਹਿਣੇ ਅੱਸੀ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ। ਤੇ ਦੇਖੋ ਜੀ ਅਸੀਂ 1.5 ਲੱਖ ਰੁਪਏ ਦਾ ਸਮਾਨ ਦਿੱਤਾ ਜੀ। ਕੋਈ ਗਲਤ ਵਸ ਥੋੜਾ ਦਿੱਤਾ ਹੈ 1 ਡੇਢ ਲੱਖ ਦਾ ਸਾਮਾਨ ਦਿੱਤਾ ਹੈ ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰਾ ਗਲਤ ਸੀ ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜਾ ਸੀ ਅਸੀਂ ਆਪਦੇ ਕੋਲ ਹੀ ਰੱਖ ਲਏ ਤੇ ਫਿਰ ਗਲਤ ਉਹ ਦਿੱਤਾ ਤੇ ਫਿਰ ਐਵੇਂ ਧਮਕਾ ਰਹੇ ਨੇ ਵੀ ਮੈਂ ਕੁੜੀ ਐ ਕਹਦੇ ਵੀ ਤੂੰ ਮੈਂ ਆ ਕਰਦੇ ਸੀ ਮਾਮੇ ਬਰ ਨਾਲ ਜਦੋਂ ਮੈਂ ਨਾ ਕੁੱਟਮਾਰ ਕਰਦੇ ਸੀ ਜੇ ਕੁੱਟਮਾਰ ਹੀ ਕਰ ਰਹੇ ਹੁੰਦੇ ਸੀ ਐਨਾ ਤੁਮ ਦਾਮ ਨਾਲ ਇੱਕ ਵਿਆਹ ਕੋ ਕਰਨਾ ਸਾਡੇ ਕੋ ਸਾਰੀ ਵੀਡੀਓ ਪਈਆਂ ਨੇ ਜਿਹੜਾ ਫਿਰ ਇਹਨੇ ਫੋਨ ਕਰਿਆ ਕਹਿੰਦੇ ਮੁੰਡਾ ਐ ਸਰ ਆ ਗਿਆ ਬਿਮਾਰੀ ਲੱਗੀ ਉਹ ਹੈ ਤੁਸੀਂ ਆ ਜਾਓ ਸਰ ਕੋਡੀਆਂ ਪਈਆਂ ਕੁੜੀ ਦੀਆ ਇਹ ਉਹ ਦੇਖੋ ਜੀ ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਹੈ ਜਾਂ ਕਿਵੇਂ ਕਰਵਾਈ ਹੈ ਇਹ ਸਾਨੂੰ ਨਹੀਂ ਪਤਾ ਜੀ ਜਾਂਚ ਹੋਣੀ ਚਾਹੀਦੀ ਹੈ ਹਾਂ ਜੀ ਹੋਣੀ ਚਾਹੀਦੀ ਹੈ ਜੀ ਸਾਹਿਬ ਮਨ ਲੱਗੇ ਇਨਸਾਫ ਮੈਨਾਂ ਜੇ ਸਾਡੇ ਮੁੰਡੇ ਸੱਟ ਲਾ ਦੀ ਸਰ ਸਿਰ ਪਾੜ ਤਾਂ ਨੱਕ ਤੇ ਨੱਕ ਦੀ ਹੱਡੀ ਤੋੜਤੀ ਜੀ ਠੀਕ ਆ ਅਸੀਂ ਬਰੇਰ ਚੱਕ ਕੇ ਲਿਆਦਾ ਪੰਜ ਛੇ ਜਣੇ ਹੈਗੇ ਸੀ ਜੀ ਮੁੰਡਾ ਦੱਸ ਰਿਹਾ ਪਹਿਲੇ ਤਾਂ ਪਤਾ ਹੀ ਨਹੀਂ ਸੀ ਸਾਨੂੰ ਤਾਂ ਪਤਾ ਇਸ ਤੋਂ ਬਾਅਦ ਵਿੱਚ ਘਰੋਂ ਆਏ ਆ ਤੇ ਕੋਈ ਇਥੋਂ ਪਿੰਡ ਪਿੰਡ ਦਾ ਪਿੰਡ ਕੋਣ ਚੱਕ ਕੇ ਵਿਚਾਰਾ ਲੈ ਆਇਆ ਕੋਈ ਕਿੰਦਰ ਕਿੱਥੇ ਰਹਿੰਦੇ ਸਰਸਈ ਤੇ ਇੱਥੇ ਕਿਵੇਂ ਆਏ ਸੀਗੇ ਤੇ ਪਾਣਜੀ ਨੇ ਮਿਲਣ ਆਏ ਸੀ ਪਾਣਜੀ ਨੇ ਫੋਨ ਕਰਕੇ ਬੁਲਾਇਆ ਸੀ ਸਾਨੂੰ ਮਮਾ ਆ ਕੇ ਮੈਨੂੰ ਮਿਲ ਜਓ ਵੀ ਤੁਸੀਂ ਮੈਨੂੰ ਵਿਆਹ ਤੇ ਮਗਰੂ ਕਿਉਂ ਲਾਇਆਗੇ ਤੇ ਮਿਲਣਾ ਹੈ ਤੇ ਤੇ ਅਸੀਂ ਆਏ ਤੇ ਸਾਡੀ ਗੱਲ ਪੈ ਗਈ

ਤੇ ਮੇਰਾ ਫੋਨ ਹੈਗਾ ਸੀ ਫੋਨ 'ਚ ਰਿਕਾਰਡਿੰਗਾਂ ਸੀ ਉਹ ਫੋਨ ਵੀ ਖੋ ਲਿਆ ਨਹੀਂ ਕੋਈ ਹੋਰ ਵੀ ਸਰਕਾਰੀ ਆ ਸਰਕਾਰੀ ਉਹਦੇ ਵਿੱਚ ਵਧਾ ਗਏ ਸੀ ਆਪਣੇ ਨਾਮ ਕੀ ਹੈ ਬਟੂਏ ਦੇ ਵਿੱਚ ਹੀ ਕੀ ਡਾਕੂਮੈਂਟ ਸੀ ਡਾਕੂਮੈਂਟ ਹੈਗੇ ਸੀ ਆਧਾਰ ਕਾਰਡ ਸੀ ਤੇ ਪੈਸੇ ਪੈਸੇ 3000 ਰੁਪਏ ਦਾ ਸੀ ਉਹ ਵੀ ਖੋ ਲ ਹਾਂ ਬਟਵਾ ਖੋ ਸਾਰੇ ਕਾਢ ਹੀ ਲਿਆ ਬਟਵਾ ਜੇ ਵਿੱਚੋਂ ਤੁਹਾਡੇ ਤੋਂ ਝੂਠੇ ਇਲਜ਼ਾਮ ਲਗਾ ਰਹੇ ਹਾਂ ਹੁਣ ਆਪੇ ਭਾਣਜੀ ਨੂੰ ਆਪਦੇ ਪਰ ਤਰਫ ਕਰਕੇ ਤੇ ਸਾਡੇ ਦੇ ਝੂਠੇ ਲਾ ਲਪਾਈ ਜਾਂਦੇ ਆ ਜੀ ਹੁਣ ਉਹਨੇ ਭਾਣਜੀ ਨਹੀਂ ਬੁਲਾਇਆ ਤੇ ਹੁਣ ਉਹਨਦੇ ਕੋਈ ਕਾਰਵਾਈ ਕਰਵਾਈ ਜਾਂਦੇ ਸਾਡੇ ਤੇ ਇਹ ਪੋਣੇ ਤੇ ਜਾਂਚ ਹੋਣੀ ਚਾਹੀਦੀ ਹੈ ਹਾਂ ਜਾਂਚ ਹੋਣੀ ਚਾਹੀਦੀ ਹੈ ਜੀ ਖੇਡ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ ਫਿਰੋਜ਼ਪੁਰ